ਲੋਕ ਸਤਪਾਲ ਜੀ ਬੜੀ ਦੁਵਿਧਾ ਦੇ ਵਿੱਚ ਪਏ ਹੋਏ ਨੇ, ਉਲਝਣ ਦੇ ਵਿੱਚ ਪਏ ਹੋਏ ਨੇ ਕਿ ਦਿਵਾਲੀ ਵੀਹ ਨੂੰ ਮਨਾਈਏ ਕਿ ਇੱਕੀ ਤਰੀਕ ਨੂੰ।
ਹਾਂ, ਹੈ ਗੱਲ ਤਾਂ ਐਵੇਂ ਹੀ ਹੈ।
ਕਿਉਂਕਿ ਇਹ ਤਿਉਹਾਰ ਹਿੰਦੂ ਧਰਮ ਦੇ ਅਨੁਸਾਰ, ਜਿਸ ਤਰ੍ਹਾਂ ਕਿ ਰਾਮਚੰਦਰ ਜੀ ਸੀਤਾ ਮਾਤਾ ਨੂੰ ਰਾਵਣ ਤੋਂ ਜਿੱਤ ਕੇ ਲੈ ਕੇ ਆਏ ਸੀਗੇ, ਉਹ ਰਾਤ ਕੱਤਕ ਦੀ ਮੱਸਿਆ ਸੀਗੀ।
ਠੀਕ ਹੈ। ਅੱਛਾ।
ਤੇ ਜਿਹੜੀ ਹੁਣ ਮੱਸਿਆ ਆ ਰਹੀ ਹੈ, ਇਹ ਵੀਹ ਤਰੀਕ ਨੂੰ ਸ਼ਾਮ ਨੂੰ ਚਾਰ ਵੱਜ ਕੇ ਚੁਤਾਲੀ ਮਿੰਟ ਤੇ ਸ਼ੁਰੂ ਹੋ ਰਹੀ ਹੈ।
ਠੀਕ ਹੈ।
ਤੇ ਇੱਕੀ ਤਰੀਕ ਨੂੰ ਪੰਜ ਵੱਜ ਕੇ ਚੁਤਾਲੀ ਮਿੰਟ ਤੇ ਮੱਸਿਆ ਖਤਮ ਹੋ ਰਹੀ ਹੈ। ਜਿਸ ਤਰ੍ਹਾਂ ਕਿ ਹਿੰਦੂ ਧਰਮ ਦੇ ਅਨੁਸਾਰ ਦਿਵਾਲੀ ਰਾਤ ਨੂੰ ਮਨਾਈ ਜਾਂਦੀ ਹੈ, ਤੇ ਉਸ ਦੇ ਅਕੋਰਡਿੰਗ ਵੀਹ ਤਰੀਕ ਦੀ ਰਾਤ ਦੀ ਦਿਵਾਲੀ ਮੰਨਦੀ ਹੈ।
ਠੀਕ ਹੈ। ਠੀਕ ਹੈ।
ਤੇ ਕੁਝ ਲੋਕ ਇੱਕੀ ਨੂੰ ਵੀ ਮਨਾ ਰਹੇ ਨੇ, ਹਨਾ?
ਹਾਂਜੀ।
ਤੇ ਤੁਹਾਡੇ ਤੋਂ ਪੁੱਛਣਾ ਚਾਹਨਾ ਕਿ ਤੁਸੀਂ ਦਿਵਾਲੀ ਕਿਸ ਦਿਨ ਮਨਾਓਗੇ, ਵੀਹ ਤਰੀਕ ਨੂੰ ਜਾਂ ਇੱਕੀ ਤਰੀਕ ਨੂੰ? ਤੇ ਤੁਸੀਂ ਦਿਵਾਲੀ ਕਦੋਂ ਮਨਾ ਰਹੇ ਹੋ ਸਤਪਾਲ ਜੀ?
ਅਸੀਂ ਵੀ ਹੁਣ ਅਜੇ ਤੱਕ ਕੋਈ ਕਲੀਅਰ ਨਹੀਂ ਹੋ ਰਿਹਾ ਵੈਸੇ ਤਾਂ।
ਵੀ ਉਹ ਕਨਫਿਊਜ਼ਨ ਚੱਲ ਰਹੀ ਹੈ ਨਾ।
ਚੱਲ ਰਹੀ ਹੈ।
ਵੀ ਚਲੋ।
ਸੋਮਵਾਰ ਹੈ ਜਾਂ ਮੰਗਲਵਾਰ ਹੈ, ਹੈ ਦੋਵਾਂ ਦਿਨਾਂ ਦੇ ਵਿੱਚ ਹੀ।
ਬਿਲਕੁਲ ਬਿਲਕੁਲ। ਤੁਸੀਂ ਕਮੈਂਟ ਕਰਕੇ ਦੱਸੋ, ਤੁਸੀਂ ਦਿਵਾਲੀ ਵੀਹ ਨੂੰ ਮਨਾ ਰਹੇ ਹੋ ਜਾਂ ਇੱਕੀ ਨੂੰ, ਜਾਂ ਮੇਰੇ ਵਾਂਗ ਦੋਨਾਂ ਹੀ ਦਿਨ ਮਨਾ ਰਹੇ ਹੋ?